ਸਤਿ ਸ੍ਰੀ ਅਕਾਲ ਦੋਸਤੋ, Kabaddi Highlights ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਲੈ ਕੇ ਹਾਜ਼ਰ ਹਾਂ ਕਬੱਡੀ ਫਾਈਨਲ ਰਿਜ਼ਲਟਾਂ ਦੀ ਵੀਡੀਓ। ਉਸ ਤੋਂ ਪਹਿਲਾਂ ਇੱਕ ਛੋਟੀ ਜਿਹੀ ਰਿਕੁਐਸਟ, ਜੇਕਰ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਸਬਸਕ੍ਰਾਈਬ ਕਰ ਲੈਣਾ। ਪਹਿਲੇ ਕਬੱਡੀ ਕੱਪ ਦੀ ਗੱਲ ਕਰੀਏ, ਨੱਥੋਵਾਲ ਲੁਧਿਆਣਾ ਵਿੱਚ ਕਰਵਾਇਆ ਗਿਆ। ਇੱਥੇ ਪਹਿਲਾ ਇਨਾਮ 51,000, ਦੂਜਾ ਇਨਾਮ 41,000 ਸੀ ਤੇ ਬੈਸਟ ਰੇਡਰ ਤੇ ਜਾਫੀ ਲਈ ਨੁੱਕਰੇ ਬਸ਼ੇਰੇ ਸੀ। ਇੱਥੇ ਫਾਈਨਲ ਮੈਚ ਬਛੋਆਣਾ ਵਰਸਸ ਦੀਵਾਨਾ ਵਿਚਕਾਰ ਖੇਡਿਆ ਗਿਆ ਤੇ ਫਸਟ ਬਛੋਆਣਾ ਰਹੀ ਤੇ ਸੈਕਿੰਡ ਦੀਵਾਨਾ। ਬੈਸਟਾਂ ਦੀ ਗੱਲ ਕਰੀਏ ਤਾਂ ਬੈਸਟ ਰੇਡਰ 6 ਕਬੱਡੀਆਂ 6 ਨੰਬਰ ਗੋਗੋ ਰਾਏ ਘਰਾਣੇ ਵਾਲਾ ਰਿਹਾ। ਬੈਸਟ ਜਾਫੀ 6 ਟੱਚ 2 ਜੱਫੇ ਰਣਜੀਤ ਬਛੋਆਣਾ ਰਿਹਾ ਤੇ ਬੈਸਟਾਂ ਨੂੰ ਇੱਥੇ ਨੁੱਕਰੇ ਬਸ਼ੇਰੇ ਸੀ। ਅਗਲੇ ਕਬੱਡੀ ਕੱਪ ਦੀ ਗੱਲ ਕਰੀਏ ਤਾਂ ਕਬੱਡੀ ਕੱਪ ਮਨਸੂਰ ਦੇਵਾ ਸ਼ੇਰ ਸਿੰਘ ਵਾਲਾ ਜੀਰਾ ਵਿੱਚ ਕਰਵਾਇਆ ਗਿਆ। ਇੱਥੇ 8 ਕਲੱਬਾਂ ਦੇ ਮੈਚ ਕਰਵਾਏ ਗਏ। ਇੱਥੇ ਪਹਿਲਾ ਇਨਾਮ 1,25,000 ਤੇ ਦੂਸਰਾ ਇਨਾਮ 1 ਲੱਖ ਸੀ ਤੇ ਬੈਸਟ ਰੇਡਰ ਤੇ ਜਾਫੀ ਲਈ ਸੋਨੇ ਦੇ ਕੈਂਠੇ ਸੀ। ਇੱਥੇ ਫਾਈਨਲ ਮੈਚ ਬਾਜਾਖਾਨਾ ਵਰਸਸ ਗੱਗੀ ਲੋਪੋ ਕਲੱਬ ਮਾਲਵਾ ਵਿਚਕਾਰ ਖੇਡਿਆ ਗਿਆ। ਫਸਟ ਗੱਗੀ ਕਲੱਬ ਲੋਪੋ ਰਹੀ ਤੇ ਸੈਕਿੰਡ ਬਾਜਾਖਾਨਾ। ਬੈਸਟ ਦੀ ਗੱਲ ਕਰੀਏ ਤਾਂ ਬੈਸਟ ਰੇਡਰ ਲੱਭਾ ਬੱਗੇ ਪਿੰਡ ਵਾਲਾ 12 ਕਬੱਡੀਆਂ 10 ਨੰਬਰ ਲੈ ਕੇ ਬੈਸਟ ਰੇਡਰ ਰਿਹਾ। ਬੈਸਟ ਜਾਫੀ ਦੀ ਗੱਲ ਕਰੀਏ ਤਾਂ ਬੈਸਟ ਜਾਫੀ ਲੱਖਾ ਮਾੜੀ ਮੁਸਤਫਾ 6 ਟੱਚ 5 ਜੱਫੇ ਲਾ ਕੇ ਬੈਸਟ ਬਣਿਆ ਤੇ ਬੈਸਟਾਂ ਨੂੰ ਇੱਥੇ ਸੋਨੇ ਦੇ ਕੈਂਠੇ ਸੀ। ਅੱਗੇ ਗੱਲ ਕਰਦੇ ਹਾਂ ਕਬੱਡੀ ਕੱਪ ਨਾਭਾ ਪਟਿਆਲਾ ਕਰਵਾਇਆ ਗਿਆ, ਜਿੱਥੇ ਪਹਿਲਾ ਇਨਾਮ 71,000, ਦੂਸਰਾ ਇਨਾਮ 51,000 ਸੀ। ਬੈਸਟ ਰੇਡਰ ਤੇ ਜਾਫੀ ਲਈ 11-11 ਹਜ਼ਾਰ ਸੀ। ਇੱਥੇ ਫਾਈਨਲ ਮੈਚ ਭੂਲਣ ਵਰਸਸ ਗੱਦੀ ਖੇੜੀ ਵਿਚਕਾਰ ਖੇਡਿਆ ਗਿਆ। ਇੱਥੇ ਫਸਟ ਭੂਲਣ ਦੀ ਟੀਮ ਰਹੀ ਤੇ ਸੈਕਿੰਡ ਗੱਦੀ ਖੇੜੀ ਦੀ ਟੀਮ ਰਹੀ। ਤੇ ਬੈਸਟਾਂ ਦੀ ਗੱਲ ਕਰੀਏ ਤਾਂ ਬੈਸਟ ਰੇਡਰ ਸੁਨੀਲ ਖੜਗਪੁਰ ਰਿਹਾ। ਬੈਸਟ ਜਾਫੀ ਦੀ ਗੱਲ ਕਰੀਏ ਤਾਂ ਮਨਜੀਤ ਬੈਸਟ ਜਾਫੀ ਰਹੇ ਤੇ ਬੈਸਟਾਂ ਨੂੰ ਇੱਥੇ 11-11 ਹਜ਼ਾਰ ਰੁਪਏ ਸੀ। ਅੱਗੇ ਗੱਲ ਕਰਦੇ ਹਾਂ ਕਬੱਡੀ ਸ਼ੋਅ ਮੈਚ ਡਾਲੇ ਕੇ ਤਰਨ ਤਾਰਨ ਕਰਵਾਇਆ ਗਿਆ। ਇੱਥੇ ਸ਼ੋਅ ਮੈਚ ਤੇਜਾ ਸਿੰਘ ਵਾਲਾ ਵਰਸਸ ਸੁਰ ਸਿੰਘ ਵਿਚਕਾਰ ਖੇਡਿਆ ਗਿਆ। ਇੱਥੇ ਜੇਤੂ ਟੀਮ ਸੁਰ ਸਿੰਘ ਦੀ ਟੀਮ ਰਹੀ ਤੇ ਬੈਸਟ ਜਾਫੀ ਰਾਜਾ ਪੱਧਰੀ ਤੇ ਸੀਤਾ ਬਲੇਰ ਰਿਹਾ ਤੇ ਬੈਸਟ ਰੇਡਰ ਦੁੱਲਾ ਗੱਗੋ ਬੂਹਾ ਰਿਹਾ। ਤੇ ਅਗਲੇ ਕਬੱਡੀ ਕੱਪ ਦੀ ਗੱਲ ਕਰੀਏ ਤਾਂ ਮਸਤਗੜ੍ਹ ਕਰਵਾਇਆ ਗਿਆ। ਇੱਥੇ ਫਾਈਨਲ ਮੈਚ ਮਸਤਗੜ੍ਹ ਏ ਵਰਸਸ ਮਸਤਗੜ੍ਹ ਬੀ ਵਿਚਕਾਰ ਖੇਡਿਆ ਗਿਆ ਤੇ ਇੱਥੇ ਫਸਟ ਮਸਤਗੜ੍ਹ ਦੀ ਬੀ ਟੀਮ ਰਹੀ। ਹਾਂਜੀ ਦੋਸਤੋ, ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ, ਲਾਈਕ ਕਮੈਂਟ ਜ਼ਰੂਰ ਕਰਨਾ। ਨਾਲ ਹੀ ਇੱਕ ਛੋਟੀ ਜਿਹੀ ਰਿਕੁਐਸਟ ਹੈ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਸੀਂ ਮਿਸ ਨਾ ਕਰੋ।